ਭਾਰਤ ਅਤੇ ਪਾਕਿਸਤਾਨ ਦੀ ਜੰਗ ਦੇ ਵਿੱਚ ਪੀਸਿਆ ਜਾ ਰਿਹਾ ਪੰਜਾਬ। ਕਿਆ ਤੁਸੀਂ ਵੀ ਇਦਾਂ ਹੀ ਮਹਿਸੂਸ ਕਰ ਰਹੇ ਹੋ ਕਿ ਲੜਾਈ ਦੋ ਦੇਸ਼ਾਂ ਦੀ ਆ, ਪਰ ਦੋਨੋਂ ਸਾਈਡ ਦੇ ਦੋ ਸੂਬੇ ਪੰਜਾਬ, ਪਾਕਿਸਤਾਨ ਦਾ ਪੰਜਾਬ, ਲਹਿੰਦਾ ਪੰਜਾਬ ਤੇ ਇੰਡੀਆ ਦਾ ਪੰਜਾਬ, ਜਿਹਨੂੰ ਕਹਿ ਦਿੰਦੇ ਆ ਚੜ੍ਹਦਾ ਪੰਜਾਬ, ਦੋਨੋਂ ਪੰਜਾਬ ਦਾ ਨੁਕਸਾਨ ਹੋ ਰਿਹਾ। ਦੋਨੋਂ ਤਰਫੋਂ ਆਮ ਲੋਕ ਮਾਰੇ ਜਾ ਰਹੇ ਨੇ। ਜਦੋਂ ਵੀ ਗੋਲੀਬਾਰੀ ਹੁੰਦੀ ਆ, ਇੱਕੋ ਖਬਰ ਆਂਦੀ ਆ, ਜਾਂ ਉਧਰਲੇ ਪੰਜਾਬ ਤੋਂ ਕੋਈ ਮਰਿਆ ਜਾਂ ਇੱਧਰਲੇ ਪੰਜਾਬ ਤੋਂ। ਨੁਕਸਾਨ ਪੰਜਾਬ ਦਾ ਸਭ ਤੋਂ ਵੱਧ ਹੋ ਰਿਹਾ। ਇਹ ਨਹੀਂ ਕਿ ਭਾਰਤ ਵਾਲਾ ਪੰਜਾਬ ਕੋਈ ਅਲੱਗ ਹਿੱਸਾ ਹੈ, ਭਾਰਤ ਦਾ ਹਿੱਸਾ, ਪਰ ਨੁਕਸਾਨ ਦੀ ਜੇ ਗੱਲ ਕਰੀਏ, ਸਭ ਤੋਂ ਵੱਧ ਪੰਜਾਬ ਨੂੰ ਝੱਲਣਾ ਪੈ ਰਿਹਾ, ਕਿਉਂਕਿ ਉਹ ਬਾਰਡਰ ਸਟੇਟ ਆ। ਇਹ ਲੜਾਈ ਗੁਜਰਾਤ 'ਚ ਨਹੀਂ ਹੋ ਰਹੀ, ਦਿੱਲੀ 'ਚ ਨਹੀਂ ਹੋ ਰਹੀ, ਬੰਬੇ 'ਚ ਨਹੀਂ ਹੋ ਰਹੀ, ਇਹ ਲੜਾਈ ਪੰਜਾਬ 'ਚ ਹੋ ਰਹੀ ਆ ਤੇ ਡਰ ਦਾ ਮਾਹੌਲ ਵੀ ਪੰਜਾਬੀਆਂ 'ਚ ਆ। ਕਿ ਤੁਹਾਨੂੰ ਵੀ ਇਹੀ ਮਹਿਸੂਸ ਹੋ ਰਿਹਾ ਕਿ ਇਸ ਜੰਗ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਜੇ ਹੋਏਗਾ ਤਾਂ ਉਹ ਪੰਜਾਬ ਦਾ ਹੋਏਗਾ?